ਜਾਅਲੀ SC ਦੇ ਸਰਟੀਫਿਕੇਟ ਬਣਾਉਣ ਦਾ ਇਹ ਮਾਮਲਾ ਹੈ। ਗਾਇਕ ਅੰਮ੍ਰਿਤ ਮਾਨ ਦੇ ਵਿਰੋਧ ਦਾ ਐਲਾਨ ਜ਼ਰੂਰ ਕੀਤਾ ਗਿਆ। ਅੰਮ੍ਰਿਤ ਮਾਨ ਦੇ ਪਿਤਾ ਤੇ ਜਾਅਲੀ ਸਰਟੀਫਿਕੇਟ ਬਣਾਉਣ ਦੇ ਇਲਜ਼ਾਮ ਸੀ। ਦਲਿਤ ਭਾਈਚਾਰਾ ਕਰੇਗਾ ਪ੍ਰਦਰਸ਼ਨ, ਕਿਉਂਕਿ 11 ਫਰਵਰੀ ਨੂੰ ਫਿਰੋਜ਼ਪੁਰ ਜਾ ਰਹੇ ਨੇ ਗਾਇਕ ਅੰਮ੍ਰਿਤ ਮਾਨ। ਦਲਿਤ ਭਾਈਚਾਰੇ ਦੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਅੰਮ੍ਰਿਤ ਮਾਨ ਨੂੰ ਫਿਰੋਜ਼ਪੁਰ ਆਉਣ ਤੋਂ ਰੋਕਿਆ ਜਾਵੇ। ਫਿਰੋਜ਼ਪੁਰ ਦੇ ਵਿੱਚ ਹੋਣ ਵਾਲੇ ਬਸੰਤ ਮੇਲੇ ਦੇ ਵਿੱਚ ਪਹੁੰਚ ਰਹੇ ਨੇ ਅੰਮ੍ਰਿਤ ਮਾਨ। ਨਾ ਰੋਕੇ ਜਾਣ ਤੇ ਰੋਡ ਜਾਮ ਕਰਨ ਦੀ ਚੇਤਾਵਨੀ ਵੀ ਦਲਿਤ ਭਾਈਚਾਰੇ ਦੇ ਵੱਲੋਂ ਦਿੱਤੀ ਗਈ ਹੈ। ਪ੍ਰਸਿੱਧ ਪੰਜਾਬੀ ਗਾਇਕ ਅੰਮ੍ਰਿਤ ਮਾਨ ਨੂੰ ਲੈ ਕੇ ਦਲਿਤ ਭਾਈਚਾਰੇ ਦੇ ਵੱਖ-ਵੱਖ ਸੰਗਠਨਾਂ ਦੇ ਵੱਲੋਂ ਵਿਰੋਧ ਦਾ ਐਲਾਨ ਕੀਤਾ ਗਿਆ। 11 ਫਰਵਰੀ ਨੂੰ ਸੂਬਾ ਪਦਵੀ ਸਮਾਗਮ ਜਿਹੜਾ ਹੋਣ ਵਾਲਾ ਬਸੰਤ ਮੇਲੇ ਨੂੰ ਲੈ ਕੇ, ਉਸ ਵਿੱਚ ਸ਼ਮੂਲੀਅਤ ਕਰਨੀ ਹੈ ਅੰਮ੍ਰਿਤ ਮਾਨ ਨੇ।
ਸਾਡੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਡੀਸੀ ਸਾਹਿਬ ਵੱਲੋਂ ਇੱਕ ਬਸੰਤ ਪੰਚਮੀ ਦੇ ਮੌਕੇ 'ਤੇ ਇੱਕ ਮੇਲਾ ਲਗਾਇਆ ਗਿਆ, ਜਿਸ ਦੀ ਡੇਟ 10 ਤੇ 11 ਹੈ। ਉਸ ਮੇਲੇ ਦੇ ਵਿੱਚ ਅੰਮ੍ਰਿਤ ਮਾਨ, ਜਿਹੜਾ ਸਾਡੇ ਪੰਜਾਬ ਦਾ ਇੱਕ ਸਿੰਗਰ ਹੈ, ਉਹ ਪਹੁੰਚ ਰਿਹਾ। ਜਿਹੜਾ ਇਹ ਅੰਮ੍ਰਿਤ ਮਾਨ ਸਿੰਗਰ ਹੈ, ਅਸੀਂ ਇਹਦਾ ਵਿਰੋਧ ਕਰਨ ਲਈ ਅੱਜ ਪ੍ਰੈਸ ਕਲੱਬ ਫਿਰੋਜ਼ਪੁਰ ਦੇ ਵਿੱਚ ਆਏ ਹਾਂ। ਸਾਡਾ ਜਿਹੜਾ ਮੁੱਦਾ ਹੈ ਸਹੀ ਮਾਇਨੇ 'ਚ, ਉਹ ਇਹ ਹੈ ਕਿ ਇਸ ਦੇ ਫਾਦਰ ਸਾਹਿਬ ਜਿਹੜੇ ਸਰਬਜੀਤ ਉਹਨਾਂ ਦਾ ਨਾਮ ਹੈ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਆ ਔਰ 1999 ਦੇ ਵਿੱਚ ਜਾਅਲੀ ਸਰਟੀਫਿਕੇਟ ਬਣਾ ਕੇ ਮਜ਼੍ਹਬੀ ਸਿੱਖ ਪਰਿਵਾਰ ਦਾ ਉਹਨਾਂ ਨੇ ਨੌਕਰੀ ਲਿੱਤੀ, ਪਰ ਲੇਕਿਨ ਉਹ ਜੱਟ ਜਾਤੀ ਦੇ ਨਾਲ ਸੰਬੰਧ ਰੱਖਦੇ ਸੀਗੇ। ਜੱਟ ਜਾਤੀ ਦੇ ਨਾਲ ਸੰਬੰਧ ਹੋਣ ਤੋਂ ਬਾਅਦ ਉਹਨੇ ਸਰਬਜੀਤ ਨੇ ਸਾਡੇ ਸਮਾਜ ਦੇ ਨਾਲ, ਸਾਡੇ ਪਰਿਵਾਰਾਂ ਦੇ ਨਾਲ ਧੋਖਾ ਕੀਤਾ ਆ।
ਕੱਲ੍ਹ ਵੀ ਅਸੀਂ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ, ਇਹ ਜਿਹੜਾ ਅੰਮ੍ਰਿਤ ਮਾਨ ਆ ਰਿਹਾ, ਇਹਦਾ ਪਿਤਾ ਨੇ ਫਰਾਡ ਕੀਤਾ ਸਾਡੇ ਐਸੀ ਸਮਾਜ ਨਾਲ, ਫਰਾਡ ਕਰਕੇ ਫੋਰਨ ਚਲਾ ਗਿਆ। ਤਾਂ ਅਸੀਂ ਚਾਹੁੰਦੇ ਹਾਂ ਵੀ ਅੰਮ੍ਰਿਤ ਮਾਨ ਇੱਥੇ ਨਾ ਪਹੁੰਚੇ। ਅਗਰ ਜੇ ਪਹੁੰਚੇਗਾ, ਅਸੀਂ ਖੁੱਲ੍ਹ ਕੇ ਡਟ ਕੇ ਵਿਰੋਧ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਅੰਮ੍ਰਿਤ ਮਾਨ ਤੇ ਤੁਹਾਨੂੰ ਸਾਰਿਆਂ ਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਜੀ। ਤੇ 10 ਤੇ 11 ਫਰਵਰੀ ਨੂੰ ਸਟੇਟ ਲੈਵਲ ਦਾ ਜੀ ਪਤੰਗਬਾਜ਼ੀ ਕੰਪੀਟੀਸ਼ਨ ਹੋ ਰਿਹਾ ਫਿਰੋਜ਼ਪੁਰ ਵਿਖੇ, ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ, ਤੇ ਉੱਥੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਜੀ। 11 ਫਰਵਰੀ ਨੂੰ ਮੈਂ ਪਰਫਾਰਮ ਵੀ ਕਰ ਰਿਹਾ ਵਿਦ my live band ਤੇ ਦੁਪਹਿਰੇ ਪਰਫਾਰਮੈਂਸ ਸ਼ੁਰੂ ਹੋਊਗੀ। ਸੋ ਸਾਰੇ ਜਣੇ ਪਹੁੰਚੋ, ਹੁੰਮ ਹੁਮਾ ਕੇ ਹਿੱਸਾ ਲਓ ਤੇ ਇਸ ਨੋਬਲ ਕਾਜ਼ ਨੂੰ ਸਪੋਰਟ ਕਰੋ। 10 ਤੇ 11 ਫਰਵਰੀ ਨੂੰ ਮੇਰੀ ਪਰਫਾਰਮੈਂਸ 11 ਫਰਵਰੀ ਨੂੰ ਹੈ ਤੇ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਜੀ ਫਿਰੋਜ਼ਪੁਰ ਵਿਖੇ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ।
ਜਾਅਲੀ SC ਦੇ ਸਰਟੀਫਿਕੇਟ ਬਣਾਉਣ ਦਾ ਇਹ ਮਾਮਲਾ ਹੈ। ਗਾਇਕ ਅੰਮ੍ਰਿਤ ਮਾਨ ਦੇ ਵਿਰੋਧ ਦਾ ਐਲਾਨ ਜ਼ਰੂਰ ਕੀਤਾ ਗਿਆ। ਅੰਮ੍ਰਿਤ ਮਾਨ ਦੇ ਪਿਤਾ ਤੇ ਜਾਅਲੀ ਸਰਟੀਫਿਕੇਟ ਬਣਾਉਣ ਦੇ ਇਲਜ਼ਾਮ ਸੀ। ਦਲਿਤ ਭਾਈਚਾਰਾ ਕਰੇਗਾ ਪ੍ਰਦਰਸ਼ਨ, ਕਿਉਂਕਿ 11 ਫਰਵਰੀ ਨੂੰ ਫਿਰੋਜ਼ਪੁਰ ਜਾ ਰਹੇ ਨੇ ਗਾਇਕ ਅੰਮ੍ਰਿਤ ਮਾਨ। ਦਲਿਤ ਭਾਈਚਾਰੇ ਦੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਅੰਮ੍ਰਿਤ ਮਾਨ ਨੂੰ ਫਿਰੋਜ਼ਪੁਰ ਆਉਣ ਤੋਂ ਰੋਕਿਆ ਜਾਵੇ। ਫਿਰੋਜ਼ਪੁਰ ਦੇ ਵਿੱਚ ਹੋਣ ਵਾਲੇ ਬਸੰਤ ਮੇਲੇ ਦੇ ਵਿੱਚ ਪਹੁੰਚ ਰਹੇ ਨੇ ਅੰਮ੍ਰਿਤ ਮਾਨ। ਨਾ ਰੋਕੇ ਜਾਣ ਤੇ ਰੋਡ ਜਾਮ ਕਰਨ ਦੀ ਚੇਤਾਵਨੀ ਵੀ ਦਲਿਤ ਭਾਈਚਾਰੇ ਦੇ ਵੱਲੋਂ ਦਿੱਤੀ ਗਈ ਹੈ। ਪ੍ਰਸਿੱਧ ਪੰਜਾਬੀ ਗਾਇਕ ਅੰਮ੍ਰਿਤ ਮਾਨ ਨੂੰ ਲੈ ਕੇ ਦਲਿਤ ਭਾਈਚਾਰੇ ਦੇ ਵੱਖ-ਵੱਖ ਸੰਗਠਨਾਂ ਦੇ ਵੱਲੋਂ ਵਿਰੋਧ ਦਾ ਐਲਾਨ ਕੀਤਾ ਗਿਆ। 11 ਫਰਵਰੀ ਨੂੰ ਸੂਬਾ ਪਦਵੀ ਸਮਾਗਮ ਜਿਹੜਾ ਹੋਣ ਵਾਲਾ ਬਸੰਤ ਮੇਲੇ ਨੂੰ ਲੈ ਕੇ, ਉਸ ਵਿੱਚ ਸ਼ਮੂਲੀਅਤ ਕਰਨੀ ਹੈ ਅੰਮ੍ਰਿਤ ਮਾਨ ਨੇ।
ਸਾਡੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਡੀਸੀ ਸਾਹਿਬ ਵੱਲੋਂ ਇੱਕ ਬਸੰਤ ਪੰਚਮੀ ਦੇ ਮੌਕੇ 'ਤੇ ਇੱਕ ਮੇਲਾ ਲਗਾਇਆ ਗਿਆ, ਜਿਸ ਦੀ ਡੇਟ 10 ਤੇ 11 ਹੈ। ਉਸ ਮੇਲੇ ਦੇ ਵਿੱਚ ਅੰਮ੍ਰਿਤ ਮਾਨ, ਜਿਹੜਾ ਸਾਡੇ ਪੰਜਾਬ ਦਾ ਇੱਕ ਸਿੰਗਰ ਹੈ, ਉਹ ਪਹੁੰਚ ਰਿਹਾ। ਜਿਹੜਾ ਇਹ ਅੰਮ੍ਰਿਤ ਮਾਨ ਸਿੰਗਰ ਹੈ, ਅਸੀਂ ਇਹਦਾ ਵਿਰੋਧ ਕਰਨ ਲਈ ਅੱਜ ਪ੍ਰੈਸ ਕਲੱਬ ਫਿਰੋਜ਼ਪੁਰ ਦੇ ਵਿੱਚ ਆਏ ਹਾਂ। ਸਾਡਾ ਜਿਹੜਾ ਮੁੱਦਾ ਹੈ ਸਹੀ ਮਾਇਨੇ 'ਚ, ਉਹ ਇਹ ਹੈ ਕਿ ਇਸ ਦੇ ਫਾਦਰ ਸਾਹਿਬ ਜਿਹੜੇ ਸਰਬਜੀਤ ਉਹਨਾਂ ਦਾ ਨਾਮ ਹੈ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਆ ਔਰ 1999 ਦੇ ਵਿੱਚ ਜਾਅਲੀ ਸਰਟੀਫਿਕੇਟ ਬਣਾ ਕੇ ਮਜ਼੍ਹਬੀ ਸਿੱਖ ਪਰਿਵਾਰ ਦਾ ਉਹਨਾਂ ਨੇ ਨੌਕਰੀ ਲਿੱਤੀ, ਪਰ ਲੇਕਿਨ ਉਹ ਜੱਟ ਜਾਤੀ ਦੇ ਨਾਲ ਸੰਬੰਧ ਰੱਖਦੇ ਸੀਗੇ। ਜੱਟ ਜਾਤੀ ਦੇ ਨਾਲ ਸੰਬੰਧ ਹੋਣ ਤੋਂ ਬਾਅਦ ਉਹਨੇ ਸਰਬਜੀਤ ਨੇ ਸਾਡੇ ਸਮਾਜ ਦੇ ਨਾਲ, ਸਾਡੇ ਪਰਿਵਾਰਾਂ ਦੇ ਨਾਲ ਧੋਖਾ ਕੀਤਾ ਆ।
ਕੱਲ੍ਹ ਵੀ ਅਸੀਂ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ, ਇਹ ਜਿਹੜਾ ਅੰਮ੍ਰਿਤ ਮਾਨ ਆ ਰਿਹਾ, ਇਹਦਾ ਪਿਤਾ ਨੇ ਫਰਾਡ ਕੀਤਾ ਸਾਡੇ ਐਸੀ ਸਮਾਜ ਨਾਲ, ਫਰਾਡ ਕਰਕੇ ਉਹ ਫੋਰਨ ਚਲਾ ਗਿਆ। ਤਾਂ ਅਸੀਂ ਚਾਹੁੰਦੇ ਹਾਂ ਵੀ ਅੰਮ੍ਰਿਤ ਮਾਨ ਇੱਥੇ ਨਾ ਪਹੁੰਚੇ। ਅਗਰ ਜੇ ਪਹੁੰਚੇਗਾ, ਅਸੀਂ ਖੁੱਲ੍ਹ ਕੇ ਡਟ ਕੇ ਵਿਰੋਧ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਅੰਮ੍ਰਿਤ ਮਾਨ ਤੇ ਤੁਹਾਨੂੰ ਸਾਰਿਆਂ ਨੂੰ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਜੀ ਤੇ 10 ਤੇ 11 ਫਰਵਰੀ ਨੂੰ ਸਟੇਟ ਲੈਵਲ ਦਾ ਜੀ ਪਤੰਗਬਾਜ਼ੀ ਕੰਪੀਟੀਸ਼ਨ ਹੋ ਰਿਹਾ ਫਿਰੋਜ਼ਪੁਰ ਵਿਖੇ, ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ, ਤੇ ਉੱਥੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਜੀ। 11 ਫਰਵਰੀ ਨੂੰ ਮੈਂ ਪਰਫਾਰਮ ਵੀ ਕਰ ਰਿਹਾ ਵਿਦ my live band ਤੇ ਦੁਪਹਿਰੇ ਪਰਫਾਰਮੈਂਸ ਸ਼ੁਰੂ ਹੋਊਗੀ। ਸੋ ਸਾਰੇ ਜਣੇ ਪਹੁੰਚੋ, ਹੁੰਮ ਹੁਮਾ ਕੇ ਹਿੱਸਾ ਲਓ ਤੇ ਇਸ ਨੋਬਲ ਕਾਜ਼ ਨੂੰ ਸਪੋਰਟ ਕਰੋ। 10 ਤੇ 11 ਫਰਵਰੀ ਨੂੰ ਮੇਰੀ ਪਰਫਾਰਮੈਂਸ 11 ਫਰਵਰੀ ਨੂੰ ਹੈ ਤੇ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਜੀ ਫਿਰੋਜ਼ਪੁਰ ਵਿਖੇ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ।